ਤਾਂ tarn taran ਦੀ by election ਦੇ ਉੱਤੇ ਅ, ਜਿੱਥੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਅਬਜ਼ਰਵਰ ਡਿਊਟੀ ਲਗਾਈ ਹੋਈ ਹੈ, ਉੱਥੇ ਹੀ punjab police ਦੇ ਸੀਨੀਅਰ ਅਧਿਕਾਰੀ ਵੀ ਫੀਲਡ ਦੇ ਵਿੱਚ ਨੇ। ਤਰਨਤਾਰਨ ਅ, ਫਿਰੋਜ਼ਪੁਰ ਰੇਂਜ ਦੇ DIG Harmanbir Singh Gill ਸਾਡੇ ਨਾਲ ਨੇ, ਜਿਹੜੇ ਤਰਨਤਾਰਨ ਦੀ ਅ, ਪੈਨੀ ਨਜ਼ਰ ਹੈ ਔਰ ਇਹਨਾਂ ਦੀ ਹੀ ਅ, ਜਿਹੜੀ ਚੌਕਸ ਪ੍ਰਬੰਧਾਂ ਦੇ ਸਦਕਾ ਇਹ ਜਿਮਨੀ ਇਲੈਕਸ਼ਨ ਦੇ ਵਿੱਚ ਫਸਟ ਟਾਈਮ ਦੇਖਣ ਨੂੰ ਮਿਲ ਰਿਹਾ ਹੈ ਕਿ ਪੀਸਫੁਲ ਇਲੈਕਸ਼ਨ ਹੋ ਰਹੀ ਹੈ ਔਰ ਇੱਕ ਛੋਟੀ ਜਿਹੀ ਵੀ ਵਾਰਦਾਤ ਇਸ ਵਾਰ ਧਿਆਨ ਦੇ ਵਿੱਚ ਅ, ਨਹੀਂ ਆਈ। ਤਾਂ ਸਾਡੇ ਨਾਲ ਗਿੱਲ ਸਾਹਿਬ ਨੇ। ਤਾਂ ਗਿੱਲ ਸਾਹਿਬ, ਸਭ ਤੋਂ ਪਹਿਲਾਂ ਅ, ਕਿਵੇਂ ਦੀ ਪੋਲਿੰਗ ਚੱਲ ਰਹੀ ਹੈ, ਕੀ ਰਿਪੋਰਟਸ ਨੇ ਤੁਹਾਡੇ ਕੋਲ?
ਬੜੀ ਵਧੀਆ ਸਮੂਥ ਪੋਲਿੰਗ ਚੱਲ ਰਹੀ ਹੈ। ਸੱਤ ਵਜੇ ਤੋਂ ਪੋਲਿੰਗ ਸਟਾਰਟ ਹੋ ਗਈ ਸੀ।
ਜੀ।
ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਬੜਾ ਕੋਆਪਰੇਟ ਕਰ ਰਹੀਆਂ ਔਰ ਪੁਲਿਸ ਵੀ ਜੋ ਹੈਗਾ ਪੂਰੀ ਮੁਸਤੈਦੀ ਦੇ ਨਾਲ ਸਾਰੇ ਅਫਸਰਸ, ਐਸਐਸਪੀ ਤਰਨਤਾਰਨ, ਡੀਸੀ ਤਰਨਤਾਰਨ ਔਰ ਮੈਂ ਖੁਦ ਵੀ ਜਿਹੜਾ ਹੈ, ਸਾਰੇ ਜਿੰਨੇ ਵੀ ਅਸੀਂ ਚੱਕਰ ਲਾਇਆ ਪੋਲਿੰਗ ਸਟੇਸ਼ਨਾਂ ਦਾ, ਅਮਨ ਅਮਾਨ ਦੇ ਨਾਲ ਜਿਹੜੀ ਹੈ ਉਹ ਪੋਲਿੰਗ ਚੱਲ ਰਹੀ ਹੈ।
ਜੀ।
ਹੁਣ ਤੱਕ ਕਰੀਬ ਪੰਦਰਾਂ ਕੁ ਪਰਸੈਂਟ ਪੋਲਿੰਗ ਹੋ ਚੁੱਕੀ ਹੋਈ ਸੀ। ਉਹ ਤੁਰੰਤ ਜਿਹੜੀਆਂ ਕੰਸਰਨਡ ਡਿਪਾਰਟਮੈਂਟ ਸੀ, ਉਹਨਾਂ ਨੇ ਉਹਨਾਂ ਨੂੰ ਦੂਰ ਕੀਤਾ ਔਰ ਬੜੇ ਸਮੂਥਲੀ ਤੇ ਬੜੇ ਵਧੀਆ ਢੰਗ ਦੇ ਨਾਲ ਪੋਲਿੰਗ ਚੱਲ ਰਹੀ।
ਅ, ਗਿੱਲ ਸਾਹਿਬ, ਤੁਹਾਡੇ ਕੋਲ ਕਿਸੇ ਅ, ਜਿਵੇਂ ਪੋਲੀਟੀਕਲ ਪਾਰਟੀਆਂ ਕੰਪਲੇਂਟਸ ਵਗੈਰਾ ਕਰਦੀ ਰਹਿੰਦੀਆਂ ਨੇ, ਇਸ ਲੈਵਲ ਦੀ ਕੋਈ ਮੇਜਰ, ਕਿਉਂਕਿ ਛੋਟੀਆਂ ਮੋਟੀਆਂ ਤਾਂ ਚਲੋ ਪਿੰਡ ਲੈਵਲ ਤੇ ਹੁੰਦੇ, ਕੋਈ ਮੇਜਰ?
ਜਿਹੜਾ ਕਿ ਡੈਮੋਕ੍ਰੇਸੀ ਲਈ ਇੱਕ ਚੰਗਾ ਸਿਗਨਲ ਹੈਗਾ।
ਗਿੱਲ ਸਾਹਿਬ, ਜਦੋਂ ਪੀਸਫੁਲ ਸਿਚੁਏਸ਼ਨ ਰਹਿੰਦੀ ਆ ਤਾਂ ਫਿਰ ਨੈਚੁਰਲੀ ਜਿਵੇਂ ਤੁਸੀਂ ਕਿਹਾ ਪੋਲਿੰਗ ਵੀ ਫਿਰ ਉਸ ਹਿਸਾਬ ਦੇ ਨਾਲ ਗਿਣਤੀ ਵੱਧਦੀ ਆ ਔਰ ਇਹ ਪੀਸਫੁਲ ਸਿਚੁਏਸ਼ਨ ਨੂੰ ਮੇਨਟੇਨ ਰੱਖਣ ਦੇ ਲਈ ਤੁਸੀਂ ਕਾਫੀ ਐਫਰਟ ਲਗਾਤਾਰ ਕੀਤੇ, ਲਗਾਤਾਰ ਮੀਟਿੰਗ ਵੀ ਤੁਸੀਂ ਕੀਤੀਆਂ, ਫੀਲਡ ਦੇ ਵਿੱਚ ਵੀ ਰਹੇ ਔਰ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਜੇ ਸਾਨੂੰ ਦੱਸ ਦੱਸ ਸਕੋ ਅ, ਕਿਵੇਂ ਦੀ ਵਿਵਸਥਾ, ਪੈਰਾਮਿਲਟਰੀ ਫੋਰਸਸ ਵੀ ਤੁਹਾਡੇ ਕੋਲ ਨੇ ਤੇ punjab police ਵੀ ਕੋਲ ਹੈ, ਡਿਪਲੋਇਮੈਂਟ ਕਿਵੇਂ ਕੀਤੀ ਗਿੱਲ ਸਾਹਿਬ ਤੁਸੀਂ?
ਜਿਹੜੇ ਵੇਖੋ ਪੋਲਿੰਗ ਬੂਥ ਜਾਂ ਪੋਲਿੰਗ ਸਟੇਸ਼ਨ ਵਲਨਰੇਬਲ ਜਾਂ ਨਾਨ ਵਲਨਰੇਬਲ ਹੈਗੇ, ਉਹਦੇ 'ਚ ਜੋ ਵੀ ਈ ਸੀ ਆਈ ਦੀਆਂ ਗਾਈਡਲਾਈਨਸ ਆ, ਉਸ ਮੁਤਾਬਕ ਪੈਰਾ ਮਿਲਟਰੀ ਫੋਰਸਸ ਦੀ ਆਊਟਸਾਈਡ ਦੇ ਇਨਸਾਈਡ ਜਿੱਥੇ ਵੀ ਪੋਲਿੰਗ ਸਟੇਸ਼ਨਸ ਹੈਗੇ ਆ, ਪੰਜਾ- punjab police ਉਸ ਮੁਤਾਬਕ ਜਿਹੜੀ ਆ ਡਿਪਲੋਇਮੈਂਟ, ਜਿੰਨੀਆਂ ਵੀ ਈ ਸੀ ਆਈ ਦੀਆਂ ਗਾਈਡਲਾਈਨਸ ਜਾਂ ਪੈਰਾਮੀਟਰਸ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੀ ਹੈਗੀ ਆ ਸਾਰੀ ਡਿਪਲੋਇਮੈਂਟ ਕੀਤੀ ਗਈ ਹੈ।
ਜੀ। ਜੀ।
ਨਾਕਾਬੰਦੀਆਂ ਸਾਰੀਆਂ ਮੇਜਰ ਜਿੰਨੀਆਂ ਵੀ ਰੋਡਸ ਹੈਗੀਆਂ, state highways, national highways, even ਜਿਹੜੀਆਂ ਜਿਹੜੀਆਂ ਅ, ਸਾਡੀਆਂ ਛੋਟੀਆਂ ਸੜਕਾਂ ਵੀ ਹੈਗੀਆਂ, ਉੱਥੇ ਸਾਰੀਆਂ ਕਰੀਬ ਚਾਲੀ ਦੇ ਕਰੀਬ ਜਿਹੜੀਆਂ ਹੈਗੀਆਂ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ। ਇੱਦਾਂ ਹੀ ਜਿਹੜੀਆਂ ਹੈਗੀਆਂ ਵਾ ਪੰਜਾਹ ਚਾਲੀ ਦੇ ਕਰੀਬ ਹੀ ਜਿਹੜੀਆਂ ਹੈਗੀਆਂ ਪੈਟਰੋਲਿੰਗ ਪਾਰਟੀਆਂ ਹੈਗੀਆਂ ਨੇ ਔਰ ਉਹ ਸਾਰੀਆਂ ਬਾਕੀ ਅਬਜ਼ਰਵਰਸ ਜਿਹੜੇ ਹੈਗੇ ਆ, ਇਲੈਕਸ਼ਨ ਅਬਜ਼ਰਵਰਸ ਹੈਗੇ ਆ ਜਾਂ ਸਿਵਲ ਦੇ ਅਫਸਰਸ ਹੈਗੇ ਆ, ਜਿੱਥੇ ਵੀ ਕਿਤੇ ਕੋਈ ਦਿੱਕਤ ਆ ਜਾਂਦੀ, ਕੋਈ ਟੈਕਨੀਕਲ ਕਿਸੇ ਮਸ਼ੀਨ 'ਚ ਪ੍ਰੋਬਲਮ ਆ ਜਾਂਦੀ ਆ, ਉਹਨੂੰ ਇਮੀਡੀਏਟਲੀ ਹੱਲ ਕੀਤਾ ਜਾਂਦਾ। ਬਾਕੀ ਕੋਈ ਐਸ ਸੱਚ ਵੱਡੀ ਮੇਜਰ ਪ੍ਰੋਬਲਮ ਆਈ ਨਹੀਂ ਵੀ ਜਿੱਥੇ ਕਿਤੇ ਕੋਈ ਪੋਲਿੰਗ ਕਿਸੇ ਕਾਰਨ ਰੁਕ ਗਈ ਹੋਵੇ ਤੇ ਇੱਕਾ ਦੁੱਕਾ ਨਿੱਕੀਆਂ ਨਿੱਕੀਆਂ ਜਿਹੜੀਆਂ ਹੈ, ਇੱਕਾ ਦੁੱਕਾ ਹੈਗੀਆਂ ਜਿਹੜੀਆਂ ਕੋਈ ਕੰਪਲੇਂਟਸ ਲੋਕਲ ਲੈਵਲ ਤੇ, ਕੋਈ ਬੂਥ ਲੈਵਲ ਤੇ ਕੋਈ ਯਾਰ ਹੋ ਜਾਂਦੀ ਹੈ ਕਿਸੇ ਵੋਟ ਨੂੰ ਲੈ ਕੇ ਸੋ ਜਿਹੜੇ ਸਾਡੇ ਉੱਥੇ ਪ੍ਰੈਜ਼ਾਈਡਿੰਗ ਅਫਸਰਸ ਹੈਗੇ ਆ ਜਾਂ ਜਿਹੜੇ ਸਾਡੇ ਪੁਲਿਸ ਅਫਸਰ ਹੈਗੇ ਆ, ਉਹ they are mature enough to deal it. ਤੋ ਬਾਕੀ ਕੋਈ ਖਾਸ ਇਹਦੇ 'ਚ ਕੋਈ ਕੰਪਲੇਂਟ ਵਾਲੀ ਗੱਲ ਨਹੀਂ ਹੈਗੀ। ਲੋਕ ਆਪਣੀਆਂ ਬੜੀਆਂ ਅਮਨ ਅਮਾਨ ਦੇ ਨਾਲ ਜਿਹੜੀ ਆ ਵੋਟ ਕਾਸਟਿੰਗ ਕਰ ਰਹੇ ਆ।
ਸਰ, ਜਿਹੜੇ ਕੋਈ ਸ਼ੱਕੀ ਲੋਕ ਹੁੰਦੇ ਨੇ ਜਾਂ ਜਿਹੜੇ ਮਾਹੌਲ ਖਰਾਬ ਕਰਨਾ, ਜਿਵੇਂ ਤੁਹਾਡੇ ਕੋਲ ਸਾਰਿਆਂ ਦੀ ਲਿਸਟਾਂ ਹੁੰਦੀਆਂ ਨੇ, ਤਾਂ ਇਸ ਤਰ੍ਹਾਂ ਦੇ ਉੱਤੇ ਨਜ਼ਰ ਕੋਈ ਰੱਖੇ ਵੀ ਗਏ, ਰਾਉਂਡ ਅਪ ਵੀ ਕੀਤੇ ਗਏ ਨੇ, ਜਾਂ ਕੁਝ ਬਾਹਰਲੇ ਜ਼ਿਲ੍ਹੇ ਤੋਂ ਵੀ ਲੋਕ ਆ ਗਏ ਬੈਠ ਜਾਂਦੇ ਸ਼ੱਕੀ ਵਿਅਕਤੀ, ਜਾਂ ਇਹਨਾਂ ਦੇ ਉੱਤੇ ਵੀ ਕੋਈ ਤੁਸੀਂ ਹੁਕਮ ਜਾਰੀ ਕੀਤਾ ਜੀ?
ਆਲਮੋਸਟ ਜਿੰਨੇ ਵੀ ਸਾਡੇ ਵੇਖੋ ਜਿੱਥੇ ਤੇ ਵੈਪਨ ਡੈਪੋਜੀਸ਼ਨ ਵੀ ਹੁੰਦੀ, ਇਹਦੇ ਵਿੱਚ ਜਿਹੜੇ ਲਾਇਸੈਂਸ ਦਾਰ ਹੁੰਦੇ ਆ ਔਰ ਉਹਨਾਂ ਨੂੰ ਕੁਛ ਨੂੰ ਜਿਨ੍ਹਾਂ ਦੇ ਸਿਕਿਉਰਿਟੀ ਥ੍ਰੈਟਸ ਹੈਗੇ ਆ ਜਾਂ ਜਿਨ੍ਹਾਂ ਦੀ ਪੁਲਿਸ ਵੈਰੀਫਿਕੇਸ਼ਨ ਚ ਆਇਆ ਵੀ ਇਹਨਾਂ ਦੇ ਵੈਪਨਸ ਜਿਹੜੇ ਉਹ ਡਿਪੋਜ਼ਿਟ ਕਰਾਉਣੇ ਵਾਜਬ ਨਹੀਂ ਹੋਣਗੇ, ਉਹਨਾਂ ਨੂੰ ਛੱਡ ਕੇ ਸੌ ਪਰਸੈਂਟ ਅਸੀਂ ਜਿਹੜੇ ਹੈਗੇ ਆ ਵੈਪਨਸ ਜਿਹੜੇ ਇਸ ਕਨਸਟੀਚੁਐਂਸੀ 'ਚ ਜਮ੍ਹਾਂ ਕਰਾਏ ਹੋਏ ਆ। ਔਰ ਜਿਹੜੇ ਭਗੌੜੇ ਹੈਗੇ ਪੀਓਸ, ਉਹਨਾਂ ਕਾਫੀਆਂ ਦੀ ਅਸੀਂ ਅਰੈਸਟ ਵੀ ਕੀਤੀ ਆ। ਹੋਰ ਵੀ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਹੈਗੇ ਆ ਜਿਨ੍ਹਾਂ ਤੇ ਜੋ ਬੰਦੇ ਜਿਹੜੇ ਮਾੜੇ ਹੁੰਦੇ ਆ, ਹੀਨੀਅਸ ਕ੍ਰਾਈਮ ਦੇ ਮੁਲਜ਼ਮ, ਜਿਹੜੇ ਕਿਸੇ ਵੀ ਧਿਰ ਜਾਂ ਕਿਸੇ ਵੀ ਵਿਅਕਤੀ ਵੱਲੋਂ ਜਿਨ੍ਹਾਂ ਦਾ ਮਿਸਯੂਜ਼ ਕੀਤਾ ਜਾ ਸਕਦਾ ਡਿਊਰਿੰਗ ਇਲੈਕਸ਼ਨ ਟਾਈਮ, ਉਹ ਸਾਰਿਆਂ ਦੀਆਂ ਅਸੀਂ ਅਰੈਸਟ ਜਿਹੜੀਆਂ ਹੈਗੀਆਂ ਉਹ ਇਲੈਕਸ਼ਨ ਦੇ ਸਟਾਰਟ 'ਚ ਹੀ ਕਰਨੀਆਂ ਸ਼ੁਰੂ ਕਰਤੀਆਂ ਸੀ ਔਰ ਬੜੇ ਹੱਦ ਤੱਕ ਅਸੀਂ ਉਹਦੇ 'ਚ ਕਾਮਯਾਬ ਹਾਂ।
ਗਿੱਲ ਸਾਹਿਬ, ਮੈਂ ਜਾਣਨਾ ਚਾਹੁੰਦਾ, ਤਰਨਤਾਰਨ ਦੇ ਵਿੱਚ ਫਿਰੋਜ਼ਪੁਰ ਰੇਂਜ ਦੀ ਪੁਲਿਸ ਲਾਈ ਹੈ ਜਾਂ ਹੋਰ ਵੀ ਤੁਸੀਂ ਸਰਾਊਂਡਿੰਗ ਜ਼ਿਲ੍ਹਿਆਂ ਦੇ ਉੱਤੋਂ ਵੀ ਸਹਿਯੋਗ ਲਿਆ ਫੋਰਸਸ ਦਾ?
ਫਿਰੋਜ਼ਪੁਰ ਰੇਂਜ ਦੀ ਵੀ ਪੁਲਿਸ ਹੈਗੀ ਆ। ਉਸ ਤੋਂ ਬਾਅਦ ਸਾਡੇ ਜਿਹੜੀ ਹੈਗੀ ਆ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਨੇ ਸਾਨੂੰ ਲਾਅ ਐਂਡ ਆਰਡਰ ਵਿੰਗਸ ਤੋਂ ਵੀ ਫੋਰਸ ਦਿੱਤੀ ਹੈ, ਕਿਉਂਕਿ ਸਿਰਫ ਰੇਂਜ ਦੀ ਫੋਰਸ ਦੇ ਨਾਲ ਇਹੋ ਜਿਹੀ ਜ਼ਿਮਨੀ ਜਿਹੜੀ ਚੋਣ ਕਰਾਉਣੀ ਆ ਉਹ ਥੋੜ੍ਹੀ ਸੰਭਵ ਨਹੀਂ ਹੁੰਦੀ। ਤਾਂ ਰੇਂਜ ਤੋਂ ਵੀ ਫਾਜ਼ਿਲਕਾ, ਫਿਰੋਜ਼ਪੁਰ ਜ਼ਿਲ੍ਹਿਆਂ ਤੋਂ ਮੋਬਿਲਾਈਜ਼ ਹੋਈ ਆ। ਬਾਕੀ ਸਾਨੂੰ ਲਾਅ ਐਂਡ ਆਰਡਰ ਬਾਕੀ ਦੇ ਜਿਹੜੇ ਸਾਡੇ ਯੂਨਿਟਸ ਹੈਗੇ ਆ, ਪੀਏਪੀ ਵਗੈਰਾ, ਉਹਨਾਂ ਸਾਰਿਆਂ ਤੋਂ ਵੀ ਜਿਹੜੀ ਫੋਰਸ ਮੁਹੱਈਆ ਕੀਤੀ ਗਈ।
ਸਰ, ਪੀਸਫੁਲੀ ਚੱਲ ਰਹੀ ਆ ਔਰ ਲਾਅ ਐਂਡ ਆਰਡਰ ਦੀ ਮੈਂ ਫਿਰ ਦੱਸ ਦੇਣਾ ਚਾਹੁੰਦਾ ਕਿ ਲੋਕ ਜਦੋਂ ਮਾਹੌਲ ਪੀਸਫੁਲ ਰਹਿੰਦਾ ਤਾਂ ਫਿਰ ਲੋਕ ਵੋਟਿੰਗ ਪੋਲ ਨਿਕਲਦੇ। ਤੁਸੀਂ ਆਪਣੇ ਵੱਲੋਂ ਕੀ ਅਪੀਲ ਕਰਨਾ ਚਾਹੁੰਦੇ ਜੇ ਤਰਨਤਾਰਨ ਦੇ ਵੋਟਰਾਂ ਨੂੰ? ਲੋਕਾਂ
ਮੇਰੀ ਇਹੋ ਅਪੀਲ ਆ ਵੀ ਹਰ ਇੱਕ ਨੂੰ ਆਪਣੀ ਵੋਟ ਦਾ ਜਿਹੜਾ ਹੈਗਾ ਉਹ ਇਸਤੇਮਾਲ ਕਰਨਾ ਚਾਹੀਦਾ। ਵੱਧ ਚੜ੍ਹ ਕੇ ਸਾਰੇ ਲੋਕ, ਬਜ਼ੁਰਗ, ਜਵਾਨ, ਜਿੰਨੇ ਵੀ ਸਾਡੇ ਯੰਗਸਟਰਸ ਆ ਔਰ ਸਪੈਸ਼ਲੀ ਜਿਹੜੇ ਫਸਟ ਟਾਈਮਰ ਹੈਗੇ, ਜਿਨ੍ਹਾਂ ਦੀ ਪਹਿਲੀ ਵਾਰ ਵੋਟ ਬਣੀ ਆ, ਉਹਨਾਂ ਨੂੰ ਤਗੜੇ ਹੋ ਕੇ ਸਾਰਿਆਂ ਨੂੰ ਆ ਕੇ ਆਪਣੀਆਂ ਵੋਟ ਕਾਸਟ ਕਰਨੀ ਚਾਹੀਦੀ ਆ ਔਰ ਆਪਣੇ ਮਨਪਸੰਦ ਦਾ ਜਿਹੜਾ ਵਾ ਕੈਂਡੀਡੇਟ ਉਹਨੂੰ ਚੁਣਨਾ ਚਾਹੀਦਾ।
ਸਰ, ਅਖੀਰ ਤੇ ਇੱਕ ਹੋਰ ਮੈਂ ਐਡ ਕਰਨਾ ਚਾਹੁੰਦਾ ਕਿ ਅਸੀਂ ਜਵਾਨਾਂ ਨੇ ਬੜੀ ਭਾਵੇਂ ਬਹੁਤ ਸਖਤ ਡਿਊਟੀ ਕੀਤੀ, ਕਿਉਂਕਿ ਤਰਨਤਾਰਨ ਦੇ ਵਿੱਚ ਵੀਆਈਪੀ ਮੂਵਮੈਂਟ ਵੀ ਰਹੀ, ਲਾਅ ਐਂਡ ਆਰਡਰ ਨੂੰ ਲੈ ਕੇ, ਕਿਉਂਕਿ ਟਫ ਜ਼ਿਲ੍ਹਾ ਆ, ਤੁਸੀਂ ਖੁਦ ਇਸ ਨੂੰ ਲੀਡ ਕੀਤਾ। ਬਟ ਮੈਂ ਦੇਖਿਆ ਕਿ ਪੁਲਿਸ ਜਿਹੜੇ ਪੁਲਿਸ ਦੇ ਮੁਲਾਜ਼ਮ ਸੀਗੇ ਉਹ ਵੀ ਲੋਕਾਂ ਦੀ ਅਸੀਂ ਸਹਿਯੋਗ ਕਰਦੇ ਦੇਖ ਰਹੇ ਸੀ, ਕਿਤੇ ਪਾਣੀ ਅਸੀਂ ਇੱਕ ਦੋ ਜਗ੍ਹਾ ਦੇਖਿਆ ਹੈਲਪ ਕਰ ਰਹੇ ਸੀ ਵੋਟਰਾਂ ਦੀ, ਤਾਂ ਉਹ ਵੀ ਇੱਕ ਫਰੈਂਡਲੀ ਜਿਹਾ ਮਾਹੌਲ ਦੇ ਵਿੱਚ ਠੀਕ ਲੱਗਾ ਦੇਖ ਕੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਿਹੜੇ ਪੁਲਿਸ ਅਫਸਰ ਆ ਜਾਂ ਪੁਲਿਸ ਫੋਰਸ ਆ, ਉਹ ਵੀ ਆਮ ਸਾਡੇ ਵਿੱਚੋਂ ਹੀ, ਤੁਹਾਡੇ ਵਿੱਚੋਂ, ਸਾਡੇ ਵਿੱਚੋਂ, ਸਾਰੇ ਆਪਾਂ ਇੱਕੋ ਫੈਮਿਲੀ ਹੈਗੇ ਆ, ਤੋ ਸਾਡਾ ਉਨਾ ਹੀ ਫਰਜ਼ ਬਣਦਾ ਜਿੱਦਾਂ ਆਮ ਨਾਗਰਿਕ ਦਾ ਬਣਦਾ। ਕੋਈ ਬਜ਼ੁਰਗ ਆ, ਕੋਈ ਜਵਾਨ ਆ, ਕੋਈ ਹੈਂਡੀਕੈਪ ਆ, ਉਹਨੂੰ ਅਸਿਸਟ ਕਰਨਾ ਔਰ ਉਹਨੂੰ ਪੋਲਿੰਗ ਬੂਥ ਤੱਕ ਉਹਦੀ ਮਦਦ ਕਰਨਾ, ਉਹਨੂੰ ਲੈ ਕੇ ਜਾਣ ਦੇ ਵਿੱਚ, ਉਹਨੂੰ ਗਾਈਡ ਕਰਨ ਦੇ ਵਿੱਚ, ਔਰ ਉਹਦੇ 'ਚ ਬੜੀ ਵਧੀਆ ਗੱਲ ਆ। ਔਰ ਇਹਦੇ ਬਾਰੇ ਅਸੀਂ ਬਰੀਫਿੰਗ ਔਰ ਟੌਪ ਐਂਡ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹ ਹਰ ਇੱਕ ਨੂੰ ਇਹ ਹਦਾਇਤ ਵੀ ਆ ਔਰ ਹਰ ਇੱਕ ਨੂੰ ਇਹ ਗੱਲ ਕਿਹਾ ਗਿਆ ਔਰ ਬਰੀਫ ਵੀ ਕੀਤਾ ਗਿਆ, ਡੀਬਰੀਫ ਵੀ ਕੀਤਾ ਗਿਆ ਵੀ ਆਪਾਂ ਆਮ ਨਾਗਰਿਕ ਨੂੰ, ਆਮ ਵੋਟਰ ਨੂੰ ਪੂਰੀ ਅਸਿਸਟੈਂਸ ਦੇਣੀ ਆ ਇੱਕ ਦਾਇਰੇ ਦੇ ਵਿੱਚ ਰਹਿ ਕੇ, ਤਾਂ ਕਿ ਆਪਾਂ ਮੈਕਸਿਮਮ ਪੋਲਿੰਗ ਕਰਾ ਕੇ ਜਿਹੜਾ ਹੈਗਾ ਵਾ ਅਸੀਂ ਇੱਕ ਮਾਈਲ, ਮਤਲਬ ਇੱਕ ਮੀਲ ਪੱਥਰ ਐਸਟੈਬਲਿਸ਼ ਕਰ ਸਕੀਏ ਵੀ ਇਸ by election ਦੇ ਵਿੱਚ ਜਿਹੜੀ ਆ ਅੱਸੀ ਨੱਬੇ ਪਰਸੈਂਟ VOTING ਹੋਈ ਹੈ।
ਧੰਨਵਾਦ ਜੀ। ਤਾਂ ਫਿਰੋਜ਼ਪੁਰ ਰੇਂਜ ਦੇ ਡੀਆਈਜੀ ਸ਼੍ਰੀ ਹਰਮਨਬੀਰ ਸਿੰਘ ਗਿੱਲ। ਤਾਂ ਮੈਂ ਫਿਰ ਦੱਸ ਦੇਣਾ ਚਾਹੁੰਦਾ ਕਿ ਜਿਸ ਲੈਵਲ ਦਾ ਤਰਨਤਾਰਨ ਦੇ ਵਿੱਚ ਸਿਕਿਉਰਿਟੀ ਦੇ ਅਰੇਂਜਮੈਂਟ ਦੇਖਣ ਨੂੰ ਮਿਲੇ ਇਸ ਵਾਰ, ਤਾਂ ਬੜੀ ਅਮਨ ਸ਼ਾਂਤੀ ਦੇ ਨਾਲ ਟਿਲ ਅਜੇ ਤੱਕ ਬਾਰਾਂ ਵਜੇ ਦਾ ਸਮਾਂ ਹੋ ਚੱਲਿਆ ਹੈ, ਬੜੇ ਸ਼ਾਂਤੀ ਦੇ ਨਾਲ ਪੋਲਿੰਗ ਹੋ ਰਹੀ ਹੈ ਔਰ ਜਿਸ ਹਿਸਾਬ ਦੇ ਨਾਲ ਲੋਕ ਪੋਲਿੰਗ ਬੂਥਾਂ ਤੇ ਲੱਗੇ ਨੇ, ਰਿਕਾਰਡ ਤੋੜ ਇਸ ਵਾਰ ਪੋਲਿੰਗ ਹੋਣ ਦੇ ਜਿਹੜੇ ਨੇ ਉਹ ਸੰਭਾਵਨਾ ਲੱਗ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainik savera ਟੀਵੀ, ਤਰਨਤਾਰਨ। ਤਾਂ ਤਰਨਤਾਰਨ ਦੀ by election ਦੇ ਉੱਤੇ ਜਿੱਥੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਅਬਜ਼ਰਵਰ ਡਿਊਟੀ ਲਗਾਈ ਹੋਈ ਹੈ, ਉੱਥੇ ਹੀ punjab police ਦੇ ਸੀਨੀਅਰ ਅਧਿਕਾਰੀ ਵੀ ਫੀਲਡ ਦੇ ਵਿੱਚ ਨੇ। ਤਰਨਤਾਰਨ ਫਿਰੋਜ਼ਪੁਰ ਰੇਂਜ ਦੇ DIG Harmanbir ਸਿੰਘ ਗਿੱਲ ਸਾਡੇ ਨਾਲ ਨੇ, ਜਿਹੜੇ ਤਰਨਤਾਰਨ ਦੀ ਪੈਣੀ ਨਜ਼ਰ ਹੈ ਔਰ ਇਹਨਾਂ ਦੀ ਹੀ ਜਿਹੜੀ ਚੌਕਸ ਪ੍ਰਬੰਧਾਂ ਦੇ ਸਦਕਾ ਇਹ ਜਿਮਨੀ ਇਲੈਕਸ਼ਨ ਦੇ ਵਿੱਚ ਫਸਟ ਟਾਈਮ ਦੇਖਣ ਨੂੰ ਮਿਲ ਰਿਹਾ ਹੈ ਕਿ ਪੀਸਫੁਲ ਇਲੈਕਸ਼ਨ ਹੋ ਰਹੀ ਹੈ ਔਰ ਇੱਕ ਛੋਟੀ ਜਿਹੀ ਵੀ ਵਾਰਦਾਤ ਇਸ ਵਾਰ ਧਿਆਨ ਦੇ ਵਿੱਚ ਨਹੀਂ ਆਈ। ਤਾਂ ਸਾਡੇ ਨਾਲ ਗਿੱਲ ਸਾਹਿਬ ਨੇ। ਤਾਂ ਗਿੱਲ ਸਾਹਿਬ, ਸਭ ਤੋਂ ਪਹਿਲਾਂ ਕਿਵੇਂ ਦੀ ਪੋਲਿੰਗ ਚੱਲ ਰਹੀ ਹੈ, ਕੀ ਰਿਪੋਰਟਸ ਨੇ ਤੁਹਾਡੇ ਕੋਲ?
ਬੜੀ ਵਧੀਆ ਸਮੂਥ ਪੋਲਿੰਗ ਚੱਲ ਰਹੀ ਹੈ। ਸੱਤ ਵਜੇ ਤੋਂ ਪੋਲਿੰਗ ਸਟਾਰਟ ਹੋ ਗਈ ਸੀ।
ਜੀ
ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਬੜਾ ਕੋਆਪਰੇਟ ਕਰ ਰਹੀਆਂ ਔਰ ਪੁਲਿਸ ਵੀ ਜੋ ਹੈਗਾ ਪੂਰੀ ਮੁਸਤੈਦੀ ਦੇ ਨਾਲ ਸਾਰੇ ਅਫਸਰਸ, ਐਸਐਸਪੀ ਤਰਨਤਾਰਨ, ਡੀਸੀ ਤਰਨਤਾਰਨ ਔਰ ਮੈਂ ਖੁਦ ਵੀ ਜਿਹੜਾ ਹੈ, ਸਾਰੇ ਜਿੰਨੇ ਵੀ ਅਸੀਂ ਚੱਕਰ ਲਾਇਆ ਪੋਲਿੰਗ ਸਟੇਸ਼ਨਾਂ ਦਾ, ਅਮਨ ਅਮਾਨ ਦੇ ਨਾਲ ਜਿਹੜੀ ਹੈ ਉਹ ਪੋਲਿੰਗ ਚੱਲ ਰਹੀ ਹੈ।
ਜੀ
ਹੁਣ ਤੱਕ ਕਰੀਬ ਪੰਦਰਾਂ ਕੁ ਪਰਸੈਂਟ ਪੋਲਿੰਗ ਹੋ ਚੁੱਕੀ ਹੋਈ ਸੀ। ਉਹ ਤੁਰੰਤ ਜਿਹੜੀਆਂ ਕੰਸਰਨਡ ਡਿਪਾਰਟਮੈਂਟ ਸੀ ਉਹਨਾਂ ਨੇ ਉਹਨਾਂ ਨੂੰ ਦੂਰ ਕੀਤਾ ਔਰ ਬੜੇ ਸਮੂਥਲੀ ਤੇ ਬੜੇ ਵਧੀਆ ਢੰਗ ਦੇ ਨਾਲ ਪੋਲਿੰਗ ਚੱਲ ਰਹੀ,
ਗਿੱਲ ਸਾਹਿਬ, ਤੁਹਾਡੇ ਕੋਲ ਕਿਸੇ ਜਿਵੇਂ ਪੋਲੀਟੀਕਲ ਪਾਰਟੀਆਂ ਕੰਪਲੇਂਟਸ ਵਗੈਰਾ ਕਰਦੀ ਰਹਿੰਦੀਆਂ ਨੇ, ਇਸ ਲੈਵਲ ਦੀ ਕੋਈ ਮੇਜਰ, ਕਿਉਂਕਿ ਛੋਟੀਆਂ ਮੋਟੀਆਂ ਤਾਂ ਚਲੋ ਪਿੰਡ ਲੈਵਲ ਤੇ ਹੁੰਦੇ, ਕੋਈ ਮੇਜਰ?
ਜਿਹੜਾ ਕਿ ਡੈਮੋਕ੍ਰੇਸੀ ਲਈ ਇੱਕ ਚੰਗਾ ਸਿਗਨਲ ਹੈਗਾ।
ਗਿੱਲ ਸਾਹਿਬ, ਜਦੋਂ ਪੀਸਫੁਲ ਸਿਚੁਏਸ਼ਨ ਰਹਿੰਦੀ ਆ ਤਾਂ ਫਿਰ ਨੈਚੁਰਲੀ ਜਿਵੇਂ ਤੁਸੀਂ ਕਿਹਾ ਪੋਲਿੰਗ ਵੀ ਫਿਰ ਉਸ ਹਿਸਾਬ ਦੇ ਨਾਲ ਗਿਣਤੀ ਵੱਧਦੀ ਆ ਔਰ ਇਹ ਪੀਸਫੁਲ ਸਿਚੁਏਸ਼ਨ ਨੂੰ ਮੇਨਟੇਨ ਰੱਖਣ ਦੇ ਲਈ ਤੁਸੀਂ ਕਾਫੀ ਐਫਰਟ ਲਗਾਤਾਰ ਕੀਤੇ, ਲਗਾਤਾਰ ਮੀਟਿੰਗ ਵੀ ਤੁਸੀਂ ਕੀਤੀਆਂ, ਫੀਲਡ ਦੇ ਵਿੱਚ ਵੀ ਰਹੇ ਔਰ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਜੇ ਸਾਨੂੰ ਦੱਸ ਦੱਸ ਸਕੋ ਕਿਵੇਂ ਦੀ ਵਿਵਸਥਾ, ਪੈਰਾਮਿਲਟਰੀ ਫੋਰਸਸ ਵੀ ਤੁਹਾਡੇ ਕੋਲ ਨੇ ਤੇ punjab police ਵੀ ਕੋਲ ਹੈ, ਡਿਪਲੋਇਮੈਂਟ ਕਿਵੇਂ ਕੀਤੀ ਗਿੱਲ ਸਾਹਿਬ ਤੁਸੀਂ?
ਜਿਹੜੇ ਵੇਖੋ ਪੋਲਿੰਗ ਬੂਥ ਜਾਂ ਪੋਲਿੰਗ ਸਟੇਸ਼ਨ ਵਲਨਰੇਬਲ ਜਾਂ ਨਾਨ ਵਲਨਰੇਬਲ ਹੈਗੇ, ਉਹਦੇ 'ਚ ਜੋ ਵੀ ਈ ਸੀ ਆਈ ਦੀਆਂ ਗਾਈਡਲਾਈਨਸ ਆ, ਉਸ ਮੁਤਾਬਕ ਪੈਰਾ ਮਿਲਟਰੀ ਫੋਰਸਸ ਦੀ ਆਊਟਸਾਈਡ ਦੇ ਇਨਸਾਈਡ ਜਿੱਥੇ ਵੀ ਪੋਲਿੰਗ ਸਟੇਸ਼ਨਸ ਹੈਗੇ ਆ, ਪੰਜਾਬ ਪੁਲਿਸ ਉਸ ਮੁਤਾਬਕ ਜਿਹੜੀ ਆ ਡਿਪਲੋਇਮੈਂਟ, ਜਿੰਨੀਆਂ ਵੀ ਈ ਸੀ ਆਈ ਦੀਆਂ ਗਾਈਡਲਾਈਨਸ ਜਾਂ ਪੈਰਾਮੀਟਰਸ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੀ ਹੈਗੀ ਆ ਸਾਰੀ ਡਿਪਲੋਇਮੈਂਟ ਕੀਤੀ ਗਈ ਹੈ।
ਜੀ।
ਨਾਕਾਬੰਦੀਆਂ ਸਾਰੀਆਂ ਮੇਜਰ ਜਿੰਨੀਆਂ ਵੀ ਰੋਡਸ ਹੈਗੀਆਂ, state highways, national highways, even ਜਿਹੜੀਆਂ ਜਿਹੜੀਆਂ ਸਾਡੀਆਂ ਛੋਟੀਆਂ ਸੜਕਾਂ ਵੀ ਹੈਗੀਆਂ, ਉੱਥੇ ਸਾਰੀਆਂ ਕਰੀਬ ਚਾਲੀ ਦੇ ਕਰੀਬ ਜਿਹੜੀਆਂ ਹੈਗੀਆਂ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ। ਇੱਦਾਂ ਹੀ ਜਿਹੜੀਆਂ ਹੈਗੀਆਂ ਵਾ ਪੰਜਾਹ ਚਾਲੀ ਦੇ ਕਰੀਬ ਹੀ ਜਿਹੜੀਆਂ ਹੈਗੀਆਂ ਪੈਟਰੋਲਿੰਗ ਪਾਰਟੀਆਂ ਹੈਗੀਆਂ ਨੇ, ਔਰ ਉਹ ਸਾਰੀਆਂ ਬਾਕੀ ਅਬਜ਼ਰਵਰਸ ਜਿਹੜੇ ਹੈਗੇ ਆ, ਇਲੈਕਸ਼ਨ ਅਬਜ਼ਰਵਰਸ ਹੈਗੇ ਆ ਜਾਂ ਸਿਵਲ ਦੇ ਅਫਸਰਸ ਹੈਗੇ ਆ, ਜਿੱਥੇ ਵੀ ਕਿਤੇ ਕੋਈ ਦਿੱਕਤ ਆ ਜਾਂਦੀ, ਕੋਈ ਟੈਕਨੀਕਲ ਕਿਸੇ ਮਸ਼ੀਨ 'ਚ ਪ੍ਰੋਬਲਮ ਆ ਜਾਂਦੀ ਆ, ਉਹਨੂੰ ਇਮੀਡੀਏਟਲੀ ਹੱਲ ਕੀਤਾ ਜਾਂਦਾ। ਬਾਕੀ ਕੋਈ ਐਸ ਸੱਚ ਵੱਡੀ ਮੇਜਰ ਪ੍ਰੋਬਲਮ ਆਈ ਨਹੀਂ ਵੀ ਜਿੱਥੇ ਕਿਤੇ ਕੋਈ ਪੋਲਿੰਗ ਕਿਸੇ ਕਾਰਨ ਰੁਕ ਗਈ ਹੋਵੇ, ਤੇ ਇੱਕਾ ਦੁੱਕਾ ਨਿੱਕੀਆਂ ਨਿੱਕੀਆਂ ਜਿਹੜੀਆਂ ਹੈ ਇੱਕਾ ਦੁੱਕਾ ਹੈਗੀਆਂ ਜਿਹੜੀਆਂ ਕੋਈ ਕੰਪਲੇਂਟਸ ਲੋਕਲ ਲੈਵਲ ਤੇ, ਕੋਈ ਬੂਥ ਲੈਵਲ ਤੇ ਕੋਈ ਯਾਰ ਹੋ ਜਾਂਦੀ ਹੈ ਕਿਸੇ ਵੋਟ ਨੂੰ ਲੈ ਕੇ। ਸੋ ਜਿਹੜੇ ਸਾਡੇ ਉੱਥੇ ਪ੍ਰੈਜ਼ਾਈਡਿੰਗ ਅਫਸਰਸ ਹੈਗੇ ਆ ਜਾਂ ਜਿਹੜੇ ਸਾਡੇ ਪੁਲਿਸ ਅਫਸਰ ਹੈਗੇ ਆ, ਉਹ they are mature enough to deal it. ਤੋ ਬਾਕੀ ਕੋਈ ਖਾਸ ਇਹਦੇ 'ਚ ਕੋਈ ਕੰਪਲੇਂਟ ਵਾਲੀ ਗੱਲ ਨਹੀਂ ਹੈਗੀ, ਲੋਕ ਆਪਣੀਆਂ ਬੜੀਆਂ ਅਮਨ ਅਮਾਨ ਦੇ ਨਾਲ ਜਿਹੜੀ ਆ ਵੋਟ ਕਾਸਟਿੰਗ ਕਰ ਰਹੇ।
ਸਰ, ਜਿਹੜੇ ਕੋਈ ਸ਼ੱਕੀ ਲੋਕ ਹੁੰਦੇ ਨੇ ਜਾਂ ਜਿਹੜੇ ਮਾਹੌਲ ਖਰਾਬ ਕਰਨਾ, ਜਿਵੇਂ ਤੁਹਾਡੇ ਕੋਲ ਸਾਰਿਆਂ ਦੀ ਲਿਸਟਾਂ ਹੁੰਦੀਆਂ ਨੇ, ਤਾਂ ਇਸ ਤਰ੍ਹਾਂ ਦੇ ਉੱਤੇ ਨਜ਼ਰ ਕੋਈ ਰੱਖੇ ਵੀ ਗਏ, ਰਾਉਂਡ ਅਪ ਵੀ ਕੀਤੇ ਗਏ ਨੇ, ਜਾਂ ਕੁਝ ਬਾਹਰਲੇ ਜ਼ਿਲ੍ਹੇ ਤੋਂ ਵੀ ਲੋਕ ਆ ਗਏ ਬੈਠ ਜਾਂਦੇ ਸ਼ੱਕੀ ਵਿਅਕਤੀ, ਜਾਂ ਇਹਨਾਂ ਦੇ ਉੱਤੇ ਵੀ ਕੋਈ ਤੁਸੀਂ ਹੁਕਮ ਜਾਰੀ ਕੀਤਾ ਜੀ?
ਆਲਮੋਸਟ ਜਿੰਨੇ ਵੀ ਸਾਡੇ ਵੇਖੋ ਜਿੱਥੇ ਤੇ ਵੈਪਨ ਡੈਪੋਜੀਸ਼ਨ ਵੀ ਹੁੰਦੀ, ਇਹਦੇ ਵਿੱਚ ਜਿਹੜੇ ਲਾਇਸੈਂਸ ਦਾਰ ਹੁੰਦੇ ਆ ਔਰ ਉਹਨਾਂ ਨੂੰ ਕੁਛ ਨੂੰ ਜਿਨ੍ਹਾਂ ਦੇ ਸਿਕਿਉਰਿਟੀ ਥ੍ਰੈਟਸ ਹੈਗੇ ਆ ਜਾਂ ਜਿਨ੍ਹਾਂ ਦੀ ਪੁਲਿਸ ਵੈਰੀਫਿਕੇਸ਼ਨ ਚ ਆਇਆ ਵੀ ਇਹਨਾਂ ਦੇ ਵੈਪਨਸ ਜਿਹੜੇ ਉਹ ਡਿਪੋਜ਼ਿਟ ਕਰਾਉਣੇ ਵਾਜਬ ਨਹੀਂ ਹੋਣਗੇ, ਉਹਨਾਂ ਨੂੰ ਛੱਡ ਕੇ ਸੌ ਪਰਸੈਂਟ ਅਸੀਂ ਜਿਹੜੇ ਹੈਗੇ ਆ ਵੈਪਨਸ ਜਿਹੜੇ ਇਸ ਕਨਸਟੀਚੁਐਂਸੀ 'ਚ ਜਮ੍ਹਾਂ ਕਰਾਏ ਹੋਏ ਆ। ਔਰ ਜਿਹੜੇ ਭਗੌੜੇ ਹੈਗੇ ਪੀਓਸ, ਉਹਨਾਂ ਕਾਫੀਆਂ ਦੀ ਅਸੀਂ ਅਰੈਸਟ ਵੀ ਕੀਤੀ ਆ। ਹੋਰ ਵੀ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਹੈਗੇ ਆ ਜਿਨ੍ਹਾਂ ਤੇ ਜੋ ਬੰਦੇ ਜਿਹੜੇ ਮਾੜੇ ਹੁੰਦੇ ਆ, ਹੀਨੀਅਸ ਕ੍ਰਾਈਮ ਦੇ ਮੁਲਜ਼ਮ, ਜਿਹੜੇ ਕਿਸੇ ਵੀ ਧਿਰ ਜਾਂ ਕਿਸੇ ਵੀ ਵਿਅਕਤੀ ਵੱਲੋਂ ਜਿਨ੍ਹਾਂ ਦਾ ਮਿਸਯੂਜ਼ ਕੀਤਾ ਜਾ ਸਕਦਾ ਡਿਊਰਿੰਗ ਇਲੈਕਸ਼ਨ ਟਾਈਮ, ਉਹ ਸਾਰਿਆਂ ਦੀਆਂ ਅਸੀਂ ਅਰੈਸਟ ਜਿਹੜੀਆਂ ਹੈਗੀਆਂ ਉਹ ਇਲੈਕਸ਼ਨ ਦੇ ਸਟਾਰਟ 'ਚ ਹੀ ਕਰਨੀਆਂ ਸ਼ੁਰੂ ਕਰਤੀਆਂ ਸੀ ਔਰ ਬੜੇ ਹੱਦ ਤੱਕ ਅਸੀਂ ਉਹਦੇ 'ਚ ਕਾਮਯਾਬ ਰਹੇ।
ਗਿੱਲ ਸਾਹਿਬ, ਮੈਂ ਜਾਣਨਾ ਚਾਹੁੰਦਾ, ਤਰਨਤਾਰਨ ਦੇ ਵਿੱਚ ਫਿਰੋਜ਼ਪੁਰ ਰੇਂਜ ਦੀ ਪੁਲਿਸ ਲਾਈ ਹੈ ਜਾਂ ਹੋਰ ਵੀ ਤੁਸੀਂ ਸਰਾਊਂਡਿੰਗ ਜ਼ਿਲ੍ਹਿਆਂ ਦੇ ਉੱਤੋਂ ਵੀ ਸਹਿਯੋਗ ਲਿਆ ਫੋਰਸਸ ਦਾ?
ਫਿਰੋਜ਼ਪੁਰ ਰੇਂਜ ਦੀ ਵੀ ਪੁਲਿਸ ਹੈਗੀ ਆ। ਉਸ ਤੋਂ ਬਾਅਦ ਸਾਡੇ ਜਿਹੜੀ ਹੈਗੀ ਆ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਨੇ ਸਾਨੂੰ ਲਾਅ ਐਂਡ ਆਰਡਰ ਵਿੰਗਸ ਤੋਂ ਵੀ ਫੋਰਸ ਦਿੱਤੀ ਹੈ, ਕਿਉਂਕਿ ਸਿਰਫ ਰੇਂਜ ਦੀ ਫੋਰਸ ਦੇ ਨਾਲ ਇਹੋ ਜਿਹੀ ਜ਼ਿਮਨੀ ਜਿਹੜੀ ਚੋਣ ਕਰਾਉਣੀ ਆ ਉਹ ਥੋੜ੍ਹੀ ਸੰਭਵ ਨਹੀਂ ਹੁੰਦੀ। ਤਾਂ ਰੇਂਜ ਚੋਂ ਵੀ ਫਾਜ਼ਿਲਕਾ, ਫਿਰੋਜ਼ਪੁਰ ਜ਼ਿਲ੍ਹਿਆਂ ਤੋਂ ਮੋਬਿਲਾਈਜ਼ ਹੋਈ ਆ। ਬਾਕੀ ਸਾਨੂੰ ਲਾਅ ਐਂਡ ਆਰਡਰ ਬਾਕੀ ਦੇ ਜਿਹੜੇ ਸਾਡੇ ਯੂਨਿਟਸ ਹੈਗੇ ਆ, ਪੀ ਏ ਪੀ ਵਗੈਰਾ, ਉਹਨਾਂ ਸਾਰਿਆਂ ਤੋਂ ਵੀ ਜਿਹੜੀ ਫੋਰਸ ਮੁਹੱਈਆ ਕੀਤੀ ਗਈ।
ਸਰ, ਪੀਸਫੁਲੀ ਚੱਲ ਰਹੀ ਆ ਔਰ ਲਾਅ ਐਂਡ ਆਰਡਰ ਦੀ ਮੈਂ ਫਿਰ ਦੱਸ ਦੇਣਾ ਚਾਹੁੰਦਾ ਕਿ ਲੋਕ ਅ, ਸ- ਜਦੋਂ ਮਾਹੌਲ ਪੀਸਫੁਲ ਰਹਿੰਦਾ ਤਾਂ ਫਿਰ ਲੋਕ VOTING ਪੋਲ ਨਿਕਲਦੇ। ਤੁਸੀਂ ਆਪਣੇ ਵੱਲੋਂ ਅ, ਕੀ ਅਪੀਲ ਕਰਨਾ ਚਾਹੁੰਦੇ ਜੇ ਤਰਨਤਾਰਨ ਦੇ ਵੋਟਰਾਂ ਨੂੰ, ਲੋਕਾਂ ਨੂੰ?
ਮੇਰੀ ਇਹੋ ਅਪੀਲ ਆ ਵੀ ਹਰ ਇੱਕ ਨੂੰ ਆਪਣੀ ਵੋਟ ਦਾ ਜਿਹੜਾ ਹੈਗਾ ਉਹ ਇਸਤੇਮਾਲ ਕਰਨਾ ਚਾਹੀਦਾ। ਵੱਧ ਚੜ੍ਹ ਕੇ ਸਾਰੇ ਲੋਕ, ਬਜ਼ੁਰਗ, ਜਵਾਨ, ਜਿੰਨੇ ਵੀ ਸਾਡੇ ਯੰਗਸਟਰਸ ਆ ਔਰ ਸਪੈਸ਼ਲੀ ਜਿਹੜੇ ਫਸਟ ਟਾਈਮਰ ਹੈਗੇ, ਜਿਨ੍ਹਾਂ ਦੀ ਪਹਿਲੀ ਵਾਰ ਵੋਟ ਬਣੀ ਆ, ਉਹਨਾਂ ਨੂੰ ਤਗੜੇ ਹੋ ਕੇ ਸਾਰਿਆਂ ਨੂੰ ਆ ਕੇ ਆਪਣੀਆਂ ਵੋਟ ਕਾਸਟ ਕਰਨੀ ਚਾਹੀਦੀ ਆ ਔਰ ਆਪਣੇ ਮਨਪਸੰਦ ਦਾ ਜਿਹੜਾ ਵਾ ਕੈਂਡੀਡੇਟ ਉਹਨੂੰ ਚੁਣਨਾ ਚਾਹੀਦਾ।
ਅ, ਸਰ, ਅਖੀਰ ਤੇ ਇੱਕ ਹੋਰ ਮੈਂ ਐਡ ਕਰਨਾ ਚਾਹੁੰਦਾ ਕਿ ਅ, ਅਸੀਂ ਜਵਾਨਾਂ ਨੇ ਬੜੀ ਅ, ਭਾਵੇਂ ਬਹੁਤ ਸਖਤ ਡਿਊਟੀ ਕੀਤੀ, ਕਿਉਂਕਿ ਤਰਨਤਾਰਨ ਦੇ ਵਿੱਚ ਵੀਆਈਪੀ ਮੂਵਮੈਂਟ ਵੀ ਰਹੀ, ਲਾਅ ਐਂਡ ਆਰਡਰ ਨੂੰ ਲੈ ਕੇ, ਕਿਉਂਕਿ ਟਫ ਜ਼ਿਲ੍ਹਾ ਆ, ਤੁਸੀਂ ਖੁਦ ਇਸ ਨੂੰ ਲੀਡ ਕੀਤਾ। ਬਟ ਮੈਂ ਦੇਖਿਆ ਕਿ ਪੁਲਿਸ ਵਾ- ਜਿਹੜੇ ਪੁਲਿਸ ਦੇ ਮੁਲਾਜ਼ਮ ਸੀਗੇ, ਉਹ ਵੀ ਲੋਕਾਂ ਦੀ ਅਸੀਂ ਸਹਿਯੋਗ ਕਰਦੇ ਦੇਖ ਰਹੇ ਸੀ। ਕਿਤੇ ਪਾਣੀ ਅਸੀਂ ਇੱਕ ਦੋ ਜਗ੍ਹਾ ਦੇਖਿਆ ਹੈਲਪ ਕਰ ਰਹੇ ਸੀ ਵੋਟਰਾਂ ਦੀ, ਤਾਂ ਉਹ ਵੀ ਇੱਕ ਫਰੈਂਡਲੀ ਜਿਹਾ ਮਾਹੌਲ ਦੇ ਵਿੱਚ ਅ, ਠੀਕ ਲੱਗਾ ਦੇਖ ਕੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਿਹੜੇ ਪੁਲਿਸ ਅਫਸਰ ਆ ਜਾਂ ਪੁਲਿਸ ਫੋਰਸ ਆ, ਉਹ ਵੀ ਆਮ ਸਾਡੇ ਵਿੱਚੋਂ ਹੀ, ਤੁਹਾਡੇ ਵਿੱਚੋਂ, ਸਾਡੇ ਵਿੱਚੋਂ, ਸਾਰੇ ਆਪਾਂ ਇੱਕੋ ਫੈਮਿਲੀ ਹੈਗੇ ਆ। ਤੋ ਸਾਡਾ ਉਨਾ ਹੀ ਫਰਜ਼ ਬਣਦਾ ਜਿੱਦਾਂ ਆਮ ਨਾਗਰਿਕ ਦਾ ਬਣਦਾ। ਕੋਈ ਬਜ਼ੁਰਗ ਆ, ਕੋਈ ਜਵਾਨ ਆ, ਕੋਈ ਹੈਂਡੀਕੈਪ ਆ, ਉਹਨੂੰ ਅਸਿਸਟ ਕਰਨਾ ਔਰ ਉਹਨੂੰ ਪੋਲਿੰਗ ਬੂਥ ਤੱਕ ਉਹਦੀ ਮਦਦ ਕਰਨਾ, ਉਹਨੂੰ ਲੈ ਕੇ ਜਾਣ ਦੇ ਵਿੱਚ, ਉਹਨੂੰ ਗਾਈਡ ਕਰਨ ਦੇ ਵਿੱਚ, ਔਰ ਉਹਦੇ 'ਚ ਬੜੀ ਵਧੀਆ ਗੱਲ ਆ। ਔਰ ਇਹਦੇ ਬਾਰੇ ਅਸੀਂ ਬਰੀਫਿੰਗ ਔਰ ਟੌਪ ਐਂਡ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹ ਹਰ ਇੱਕ ਨੂੰ ਇਹ ਹਦਾਇਤ ਵੀ ਆ ਔਰ ਹਰ ਇੱਕ ਨੂੰ ਇਹ ਗੱਲ ਕਿਹਾ ਗਿਆ ਔਰ ਬਰੀਫ ਵੀ ਕੀਤਾ ਗਿਆ, ਡੀਬਰੀਫ ਵੀ ਕੀਤਾ ਗਿਆ ਵੀ ਆਪਾਂ ਆਮ ਨਾਗਰਿਕ ਨੂੰ, ਆਮ ਵੋਟਰ ਨੂੰ ਪੂਰੀ ਅਸਿਸਟੈਂਸ ਦੇਣੀ ਆ ਇੱਕ ਦਾਇਰੇ ਦੇ ਵਿੱਚ ਰਹਿ ਕੇ, ਤਾਂ ਕਿ ਆਪਾਂ ਮੈਕਸਿਮਮ ਪੋਲਿੰਗ ਕਰਾ ਕੇ ਜਿਹੜਾ ਹੈਗਾ ਵਾ ਅਸੀਂ ਇੱਕ ਮਾਈਲ, ਮਤਲਬ ਇੱਕ ਮੀਲ ਪੱਥਰ ਐਸਟੈਬਲਿਸ਼ ਕਰ ਸਕੀਏ ਵੀ ਇਸ by election ਦੇ ਵਿੱਚ ਜਿਹੜੀ ਆ ਅੱਸੀ ਨੱਬੇ ਪਰਸੈਂਟ VOTING ਹੋਈ ਹੈ।
ਧੰਨਵਾਦ ਜੀ। ਤਾਂ ਅਹ, ਫਿਰੋਜ਼ਪੁਰ ਰੇਂਜ ਦੇ ਡੀਆਈਜੀ ਸ਼੍ਰੀ ਹਰਮਨਬੀਰ ਸਿੰਘ ਗਿੱਲ। ਤਾਂ ਮੈਂ ਫਿਰ ਦੱਸ ਦੇਣਾ ਚਾਹੁੰਦਾ ਕਿ ਜਿਸ ਲੈਵਲ ਦਾ ਤਰਨਤਾਰਨ ਦੇ ਵਿੱਚ ਸਿਕਿਉਰਿਟੀ ਦੇ ਅਰੇਂਜਮੈਂਟ ਦੇਖਣ ਨੂੰ ਮਿਲੇ ਇਸ ਵਾਰ, ਤਾਂ ਬੜੀ ਅਮਨ ਸ਼ਾਂਤੀ ਦੇ ਨਾਲ ਟਿਲ ਅਜੇ ਤੱਕ ਬਾਰਾਂ ਵਜੇ ਦਾ ਸਮਾਂ ਹੋ ਚੱਲਿਆ ਹੈ, ਬੜੇ ਸ਼ਾਂਤੀ ਦੇ ਨਾਲ ਪੋਲਿੰਗ ਹੋ ਰਹੀ ਹੈ ਔਰ ਜਿਸ ਹਿਸਾਬ ਦੇ ਨਾਲ ਲੋਕ ਪੋਲਿੰਗ ਬੂਥਾਂ ਤੇ ਲੱਗੇ ਨੇ, ਰਿਕਾਰਡ ਤੋੜ ਇਸ ਵਾਰ ਪੋਲਿੰਗ ਹੋਣ ਦੇ ਜਿਹੜੇ ਨੇ ਉਹ ਸੰਭਾਵਨਾ ਲੱਗ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainik savera ਟੀਵੀ, ਤਰਨਤਾਰਨ।